ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇੱਥੇ ਦਾ ਥੋੜਾ ਜਿਹਾ ਇਤਿਹਾਸ ਦੱਸਿਓ ਸਾਨੂੰ ਇਹ ਕਰੀਰ ਸਾਹਿਬ ਦਾ ਜੀ।
ਇਹ ਕਰੀਰ ਸਾਹਿਬ ਜੀ, ਜਦੋਂ ਗੁਰੂ ਆਏ ਨੇ ਉਦੋਂ ਮਤਲਬ ਆਪਣਾ ਇੱਥੇ ਕਿੱਲੇ ਗੱਡੇ ਨੇ।
ਅੱਛਾ ਜੀ।
ਵਿਛਾੜੀ ਤੇ ਗਾੜੀ।
ਹਾਂਜੀ ਹਾਂਜੀ।
ਇੱਕ ਵਿਛਾੜੀ ਲਾਈ ਸੀ।
ਹਾਂਜੀ ਹਾਂਜੀ।
ਇੱਕ ਮੂਹਰੇ ਕਿੱਲਾ ਕੱਢਿਆ ਸੀ।
ਅੱਛਾ ਜੀ।
ਉਹ ਕਿੱਲੇ ਨੇ, ਉਹ ਕਰੀਰ ਆ ਇਸ ਟਾਈਮ ਇਹ।
ਅੱਛਾ ਜੀ। ਜਿੱਥੇ ਗੁਰੂ ਸਾਹਿਬ ਨੇ ਆਪਣੇ ਘੋੜੇ ਬੰਨੇ ਸੀ।
ਘੋੜੇ ਬੰਨੇ ਸੀ।
ਠੀਕ ਆ, ਠੀਕ ਆ ਬਾਬਾ ਜੀ। ਬਾਕੀ ਇਤਿਹਾਸ ਲਿਖਿਆ ਵੀ ਹੋਇਆ ਜੀ, ਦੇਖ ਲੈਂਦੇ ਹਾਂ ਨਾ ਜੀ।
ਬਾਕੀ ਲਿਖਿਆ ਹੋਇਆ, ਉਹ ਤੁਸੀਂ ਉੱਥੇ ਦੇਖ ਲਓ।
ਠੀਕ ਆ ਬਾਬਾ ਜੀ। ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰੂਦੁਆਰਾ ਸੋਹੀਆਣਾ ਸਾਹਿਬ ਪਾਤਸ਼ਾਹੀ 9ਵੀਂ, ਪਿੰਡ ਧੌਲਾ ਬਰਨਾਲਾ। ਇਹ ਉਹ ਕਰੀਰ ਸਾਹਿਬ ਦਾ ਦਰਖਤ ਆ ਜੀ, ਜਿਸ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਸੰਮਤ 1722 ਨੂੰ ਗੁਰੂ ਸਾਹਿਬ ਇਸ ਅਸਥਾਨ ਤੇ ਪਹੁੰਚੇ।